ਲਓ ਜੀ, ਅੱਜ ਇੱਕ ਬਹੁਤ ਹੀ ਸੋਹਣਾ ਆਫਰ ਲੈ ਕੇ ਆਏ ਆ ਆਪਣੀ ਭੈਣਾਂ ਤੇ ਭਰਾਵਾਂ ਵਾਸਤੇ। ਚਾਦਰ ਦਾ ਨਾਮ ਆਏਗਾ ਪਿਓਰ ਕਾਟਨ, ਲਵੈਂਡਰ ਨਾਮ ਹੈ ਚਾਦਰ ਦਾ ਜੀ। ਬ੍ਰਾਂਡਡ ਚਾਦਰ ਹੈ ਜੀ, ਬਾਜ਼ਾਰ ਜਾ ਕੇ ਰੇਟ ਜ਼ਰੂਰ ਪਤਾ ਕਰਨਾ ਜੀ। ਮੇਡ ਇਨ ਇੰਡੀਆ ਮਾਰਕਾ ਹੈ ਜੀ। ਕਿੰਗ ਸਾਈਜ਼ ਫਿਟਡ bedsheet ਹੈ ਜੀ ਇਹ। ਕਿੰਗ ਸਾਈਜ਼ ਮਤਲਬ ਕਿਵੇਂ ਹੋਊਗਾ? ਜਿੰਨਾ ਆਪਣਾ ਬੈੱਡ ਹੁੰਦਾ ਬੜਾ, ਡਬਲ ਬੈੱਡ ਦਾ ਗੱਦਾ ਹੁੰਦਾ 7 ਇੰਚੀ ਵਾਲਾ, ਲੰਬਾ ਚੌੜਾ ਗੱਦਾ ਪੂਰਾ, ਉਹਦੇ ਵਾਸਤੇ ਸਪੈਸ਼ਲ ਚਾਦਰ ਹੈ ਜੀ, ਫਿਟਿੰਗ ਵਾਲੀ ਜੀ। ਇਹਦੇ ਚਾਦਰ ਹੁੰਦੇ ਛੋਟੇ ਹੁੰਦੇ 90 ਬਾਏ 100 ਸਾਈਜ਼, ਇਹ 90 ਬਾਏ 100 ਸਾਈਜ਼ ਨਹੀਂ ਰਹੇਗਾ, ਆਹ ਰਹੇਗਾ 100 ਬਾਏ 108 ਸਾਈਜ਼ ਜੀ। ਜਿਹੜੇ ਆਪਣੇ ਗੱਦੇ 7 ਇੰਚੀ ਉੱਚੇ ਹੋਣਗੇ ਜੀ ਤੇ ਪੂਰੇ 6 ਫੁੱਟ ਬੈੱਡ ਪਰ ਪੂਰੇ ਕਿੰਗ ਸਾਈਜ਼ ਗੱਦੇ ਹੋਣਗੇ, ਉਹਨਾਂ ਵਾਸਤੇ ਚਾਦਰ ਹੈਗੀ ਹੈ ਜੀ। ਇਹ ਚਾਦਰ ਬਾਜ਼ਾਰ ਵਿਕਦੀ ਹੈ ਜੀ 800 ਤੋਂ ਲੈ ਕੇ 850 ਦੀ। ਹੁਣ ਆਪਾਂ ਚਾਦਰ ਦੀ ਖਾਸੀਅਤ ਕੀ ਕਰਾਈ ਹੈ? ਇਹਨੂੰ ਫਿਟਿੰਗ ਦੇ ਅੰਦਰ ਕਰਾ ਲਿਆ ਜੀ। ਇਹ ਚਾਦਰ ਨੂੰ ਫਿਟਿੰਗ ਦੇ ਅੰਦਰ ਕਰਾਇਆ ਹੈ। ਜੇ ਐਡਜਸਟਮੈਂਟ ਚਾਦਰ ਹੁੰਦੀ ਹੈ ਵੀ ਗੱਦੇ ਦੇ ਅੰਦਰ ਚਾਦਰ ਫਿੱਟ ਹੋ ਜਾਂਦੀ ਹੈ ਜੀ। ਇਹ ਚਾਦਰ ਦਾ ਰੇਟ ਬਾਜ਼ਾਰ ਵਿਕਦਾ 800 ਤੋਂ ਲੈ ਕੇ 850 ਜੀ। ਚਾਦਰ ਵਿਕਦੀ 800 ਤੋਂ ਲੈ ਕੇ 850 ਦੀ, ਪਰ ਆਪਾਂ ਹੁਣ ਜੋ ਕਿੰਗ ਸਾਈਜ਼ ਚਾਦਰ ਰੇਟ ਰੱਖਿਆ ਹੈ, ਆਪਾਂ ਕਿੰਗ ਸਾਈਜ਼ ਚਾਦਰ ਰੇਟ ਰੱਖਿਆ ਜੀ 440 ਰੁਪਏ ਜੀ। 440 ਰੁਪਏ ਰੇਟ ਰੱਖਿਆ ਜੀ ਆਪਾਂ। ਲਵੈਂਡਰ ਨੰਬਰ ਆਏਗਾ, ਆਰਵੀ ਦੇ ਬ੍ਰਾਂਡ ਦੀ ਆਏਗੀ ਜੀ। ਤੁਸੀਂ ਕਿਤੇ ਮਰਜ਼ੀ ਪਤਾ ਕਰਕੇ ਆ ਜਿਓ। ਲਵੈਂਡਰ ਨੰਬਰ ਆਏਗਾ ਜੀ, 2499 ਰੁਪਏ ਦੀ MRP ਹੈ, ਆਰਵੀ ਦਾ ਬ੍ਰਾਂਡ ਹੈ। ਮੇਰੇ ਕੋਲ ਸਿਰਫ ਮੈਂ ਸੈਂਪਲ ਤੌਰ 'ਤੇ 40 ਕੁ ਪੀਸ ਮੰਗਾਏ ਹੈ ਜੀ। ਰੇਟ ਰਹੇਗਾ 440 ਜੀ। 440 ਰੁਪਏ ਚਾਦਰ ਰੇਟ ਮਿਲਣਾ ਹੈ ਸਿਰਫ Jassi di hatti, ਬੱਸ ਸਟੈਂਡ ਮੋਰਿੰਡਾ ਦੇ ਬਿਲਕੁਲ ਸਾਹਮਣੇ ਜੀ। ਸੋ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਇੱਕ ਇਹਦੇ ਵਿੱਚ ਆ ਦੇਖੋ, ਆ 90 ਬਾਏ 100 ਸਾਈਜ਼ ਹੈ ਜੀ। ਆ ਵੀ ਖੋਲ ਦੇ ਪੁੱਤ ਇੱਕ ਚਾਦਰ, ਮਤਲਬ ਲਿਫਾਫੇ ਚੋਂ ਕੱਢ ਕੇ ਦਿਖਾ ਦੇ। ਆ ਵੀ ਫਿਟਿੰਗ ਵਾਲੀ ਰਹੇਗੀ ਜੀ। ਇਹ 90 ਬਾਏ 100 ਦਾ ਸਾਈਜ਼ ਹੈ, ਆਮ ਦੁਕਾਨਦਾਰ ਇਹਨਾਂ ਗੱਲਾਂ ਨਹੀਂ ਦੱਸਦੇ ਹੈਗੇ ਜੀ। ਇਹ 90 ਬਾਏ 100 ਸਾਈਜ਼ ਹੈ ਜੀ। ਇਹਦੀ MRP ਹੈਗੀ 1700 ਰੁਪਏ ਜੀ ਤੇ ਉਹਦੀ MRP ਹੈਗੀ 2500 ਰੁਪਏ ਜੀ। ਇਹ ਚਾਦਰ ਮਿਲਣੀ ਆਪਣੇ ਕੋਲ ਤੁਹਾਨੂੰ ਸਿਰਫ ਤੇ ਸਿਰਫ 350 ਰੁਪਏ ਦੀ। ਇਹ ਵੀ ਫਿਟਿੰਗ ਵਾਲੀ ਆਏਗੀ। ਇਹ ਵੀ ਚਾਦਰ ਫਿਟਿੰਗ ਵਾਲੀ ਹੈ, 350 ਰੁਪਏ ਦੀ ਹੈ। ਬਾਜ਼ਾਰ ਵਿਕਦੀ ਹੈ 500 ਤੋਂ ਲੈ ਕੇ 550 ਦੀ। ਇਹ ਵੀ ਆਪਾਂ 40 ਕੁ ਪੀਸ ਮੰਗਾਏ ਹੈ। ਜਿਨ੍ਹਾਂ ਨੇ ਆਰਡਰ ਕਰਨੇ ਆ, ਫਟਾਫਟ ਆਰਡਰ ਕਰ ਦਿਓ, ਕਿਉਂਕਿ ਮੈਂ ਸੈਂਪਲ ਮੰਗਾਏ ਹੈ। ਕਿ ਉਹਨਾਂ ਕੰਪਨੀ ਵਾਲੇ ਕਹਿੰਦੇ ਵੀ ਮਾਲ ਬਾਜ਼ਾਰ ਲੋਕ 800-800 ਦਾ ਵੇਚ ਰਹੇ ਹੈ, ਫਿਰ ਜੱਸੀ ਵੀਰ ਕਹਿੰਦੇ ਮਾਲ ਲੈ ਕੇ ਆਉਣਾ, ਫਾਇਦੇਮੰਦ ਲੈ ਕੇ ਆਉਣਾ। ਸਿਰਫ ਸੈਂਪਲ ਮੰਗਾਏ ਹੈ। ਗ੍ਰੇਸ ਨੰਬਰ ਆਊਗਾ 350 ਰੁਪਏ ਦਾ। ਪੂਰੇ ਬਾਜ਼ਾਰ 'ਚ ਮਾਲ ਪਿਆ, ਜਿੱਥੇ ਮਰਜ਼ੀ ਟਰਾਈ ਕਰ ਲਿਓ। ਮੇਰੇ ਇਕੱਲੇ ਕੋਲ ਮਾਲ ਨਹੀਂ ਹੈਗਾ, ਪੂਰੇ ਬਾਜ਼ਾਰ 'ਚ ਮਾਲ ਪਿਆ। ਲੋਕ ਕਿਵੇਂ ਵੇਚਦੇ ਵੀ 1699 MRP ਹੈ ਭਾਈ, ਇਹ 50% ਆਫ ਕਰ ਲਓ, 800 ਬਣ ਗਿਆ, 700 ਬਣ ਗਿਆ। ਉਹ ਕੰਮ ਨਹੀਂ ਕਰਨਾ ਹੈਗਾ। ਤੁਹਾਡੇ ਭਰਾ ਨੂੰ ਚਾਦਰ ਮਿਲੀ ਵੀ 320 ਦੀ, 350 ਨੂੰ ਆਹ ਲਾ ਦੇਣੀ, ਆਹ ਮਿਲੀ ਵੀ 400 ਦੀ ਆ, ਤੁਹਾਨੂੰ 440 ਲਾ ਕੇ ਦੇ ਦੇਣੀ। ਜਿਹਨੇ ਇਕੱਠੇ ਚਾਦਰਾਂ ਲੈਣੀ ਹੈ, ਉਹਨੂੰ 320 ਲਾ ਕੇ ਦੇ ਦੂੰਗਾ, 400 ਲਾ ਕੇ ਦੇ ਦੂੰਗਾ, ਉਹਨਾਂ ਨੇ ਕਮਾਈ ਵੀ ਨਹੀਂ ਕਰੂੰਗਾ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਰੰਗ ਫੜਾਈ ਪੁੱਤ ਫਟਾਫਟ ਸੋਹਣੇ ਸੋਹਣੇ ਜਿਹੇ 350 ਵਾਲੀ ਚ। ਜੇ ਕਿਸੇ ਨੇ ਆਰਡਰ ਕਰਨੀ, ਆਨਲਾਈਨ ਆਰਡਰ ਵੀ ਕਰ ਦਿਓ। 350 ਰੁਪਏ ਚਾਦਰ ਹੈ, 60 ਰੁਪਏ ਸ਼ਿਪਿੰਗ ਹੈ। ਦੇਖੋ, ਸੇਮ ਡਿਜ਼ਾਈਨ ਆਊਗਾ, ਸੇਮ ਫੋਟੋ ਵਾਲਾ ਜੀ। ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਹੈ, ਕਿੰਨੇ ਸੋਹਣੇ ਸੋਹਣੇ ਕਲਰ ਹੈ। 350 ਰੁਪਏ ਚ ਜੀ ਫਿਟਿੰਗ ਵਾਲੀ ਚਾਦਰ, ਲੰਬਾ ਚੌੜਾ ਸਾਈਜ਼ ਹੈ, ਫਿਟਿੰਗ ਵਾਲੀ ਚਾਦਰ ਆਏਗੀ, ਗ੍ਰੇਸ ਦਾ ਨੰਬਰ ਹੈ। ਪੂਰੇ ਬਾਜ਼ਾਰ 'ਚ ਮਾਲ ਪਿਆ, ਆਰਵੀ ਦੇ ਬ੍ਰਾਂਡ ਦਾ ਮਾਲ ਹੈ। ਰੇਟ ਰਹੇਗਾ 350 ਰੁਪਏ ਜੀ। 350 ਰੁਪਏ ਰੇਟ ਰਹੇਗਾ ਚਾਦਰ ਦਾ, ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ। 350 ਰੁਪਏ ਜੀ। ਜਿਹਨੇ 8-10 ਪੀਸ ਇਕੱਠੇ ਲੈਣੇ, 320 ਲਾ ਕੇ ਦੇ ਦੂੰਗਾ ਭਾਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿਹਨੇ ਕੋਈ 8-10 ਪੀਸ ਇਕੱਠੇ ਲੈਣੇ ਆ, 350 ਲਾ ਕੇ ਦੇ ਦੂੰਗਾ ਨਾ, ਸੌਰੀ, 320 ਰੁਪਏ ਲਾ ਕੇ ਦੂੰਗਾ, 8-10 ਪੀਸ ਇਕੱਠੇ ਲੈਣੇ ਆ। ਸਿੰਗਲ ਚੱਦਰ 350 ਰੁਪਏ ਦੀ ਹੈ। ਬਾਜ਼ਾਰ ਰੇਟ ਪਤਾ ਕਰਿਓ ਜਾ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ। 500 ਵੀ ਰੇਟ ਹੈ, 600 ਵੀ ਰੇਟ ਹੈ। ਇਹਦਾ 800, 850 ਰੇਟ ਹੈ ਲਵੈਂਡਰ ਨੰਬਰ ਦਾ, ਇਹ 440 ਮਿਲਣੀ ਹੈ। ਜੇ ਕੋਈ ਇਕੱਠੇ 8-10 ਪੀਸ ਲਊਗਾ ਨਾ, 400 ਲਾ ਕੇ ਦੇ ਦੂੰਗਾ। ਸੋ ਵੀਡੀਓ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਨੂੰ ਸਾਡੇ ਰੇਟ ਕਿਵੇਂ ਲੱਗਦੇ ਆ, ਦੁਕਾਨ ਸਾਡੀ ਕਿੱਦਾਂ ਲੱਗਦੀ ਹੈ ਜੀ। ਧੰਨਵਾਦ ਜੀ, thank you ਜੀ। ਐਡਰੈਸ ਨੋਟ ਰੱਖਣਾ ਸੱਚ, Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਜੀ। ਸੋ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਧੰਨਵਾਦ ਜੀ, thank you ਜੀ, ਲਵ you all ਮੇਰੇ ਸਾਰੇ ਭਰਾਵਾਂ ਨੂੰ। ਸੋ ਬੇਨਤੀ ਹੈ, ਇਹ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।